ਬਹੁਤ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੂਸਰੀਆਂ ਜੂਨਾਂ ਦੇ ਬਰਾਬਰ ਵੀ ਲਿਖਿਆ ਹੈ। ਮਿਸਾਲ ਦੇ ਤੌਰ 'ਤੇ ਪਸ਼ੂਆਂ ਦੇ ਵੀ ਬੱਚੇ ਹੁੰਦੇ ਆ, ਮਨੁੱਖਾਂ ਦੇ ਵੀ ਹੁੰਦੇ ਆ। ਪਾਲਣਾ ਕਰਨ ਦੀ ਸੋਝੀ ਜਾਨਵਰਾਂ ਨੂੰ ਵੀ ਹੈ, ਪਾਲਣਾ ਕਰਨ ਦੀ ਸੋਝੀ ਮਨੁੱਖ ਨੂੰ ਵੀ ਹੈ। ਇੱਕੋ ਇੱਕ ਮਹਾਨਤਾ ਹੈ ਮਨੁੱਖ ਦੇ ਅੰਦਰ ਕਿ ਉਹ ਪ੍ਰਭੂ ਦੀ ਗੱਲ ਨੂੰ ਸਮਝਦਾ ਹੈ, ਪਰਮੇਸ਼ਰ ਦੀ ਗੱਲ ਨੂੰ ਜਾਣਦਾ ਹੈ ਔਰ ਆਉਣ ਵਾਲੇ ਤਰੱਕੀ ਕਰਨ ਦਾ ਜਿਹੜਾ ਤਰੀਕਾ ਹੈ ਉਸ ਨੂੰ ਜਾਣਦਾ ਹੈ। ਜੇ ਮਨੁੱਖ ਨੂੰ ਇਸ ਗੱਲ ਦਾ ਗਿਆਨ ਨਹੀਂ, ਮੈਂ ਕੀ ਕਰਨ ਆਇਆ ਸੀ, ਕੀ ਕਰਨਾ ਸੀ, ਕੀ ਨਹੀਂ ਕੀਤਾ, ਕੀ ਕਰਨਾ, ਕੀ ਕਰ ਰਿਹਾ, ਤੇ ਉਹਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਕਿ ਗੁਰਮੰਤਰ ਹੀਣਸ ਜੋ ਪ੍ਰਾਣੀ ਤਰਗੰਤ ਜਨ ਪ੍ਰਸਟਣੈ, ਕੂਕਰੈ ਸੂਕਰੈ ਗਰਦਵੈ ਕਾਕੈ ਸਰਪਨੇ ਤੁਲ ਖਲੈ। ਕਾਂ ਦੀ ਜੂਨ ਸਭ ਤੋਂ ਮਾੜੀ ਹੈ, ਇਹ ਮਾੜੀ ਤੋਂ ਮਾੜੀ ਚੀਜ਼ ਵੀ ਖਾ ਜਾਂਦਾ ਅਤੇ ਚੰਗੀ ਤੋਂ ਚੰਗੀ ਚੀਜ਼ ਵੀ ਖਾ ਜਾਂਦਾ। ਸੂਰ ਦੀ ਜੂਨ ਸਭ ਤੋਂ ਮਾੜੀ ਹੈ, ਮਾੜੀ ਤੋਂ ਮਾੜੀ ਚੀਜ਼ ਵੀ ਖਾ ਜਾਂਦਾ ਅਤੇ ਚੰਗੀ ਤੋਂ ਚੰਗੀ ਵੀ ਖਾ ਜਾਂਦਾ। ਕੁੱਤਾ ਹੈ, ਕੁੱਤਾ ਵੀ ਚੰਗੀ ਚੀਜ਼ ਖਾ ਜਾਂਦਾ, ਮਾੜੀ ਤੋਂ ਮਾੜੀ ਵੀ ਖਾ ਜਾਂਦਾ। ਅਤੇ ਸੱਪ ਹੈ, ਸੱਪ ਦੀ ਜੂਨ ਵੀ ਸਭ ਤੋਂ ਮਾੜੀ ਹੈ। ਇੱਕ ਗਧਾ ਹੈ, ਗਧੇ ਦੀ ਜੂਨ ਵੀ ਸਭ ਤੋਂ ਮਾੜੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੈ। ਜਿਨ੍ਹਾਂ ਮਨੁੱਖਾਂ ਨੂੰ ਪਰਮੇਸ਼ਰ ਦੀ ਭਗਤੀ ਦਾ ਗਿਆਨ ਨਹੀਂ ਔਰ ਇਸ ਪਾਸੇ ਨੂੰ ਨਹੀਂ ਤੁਰਦੇ, ਉਹਨਾਂ ਨੂੰ ਇਹਨਾਂ ਜੂਨਾਂ ਦੇ ਬਰਾਬਰ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੀ ਪਵਿੱਤਰ ਬਾਣੀ ਵਿੱਚ ਜ਼ਿਕਰ ਕੀਤਾ ਹੈ। ਏਕ ਭਗਤ ਭਗਵਾਨ ਜੈ ਪ੍ਰਾਨੀ ਕੈ ਨਾਹਿ ਮਨ। ਪਰਮੇਸ਼ਰ ਦਾ ਪ੍ਰੇਮ ਕਿਸੇ ਮਨੁੱਖ ਦੇ ਅੰਦਰ ਨਹੀਂ। ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਜਿੱਦਾਂ ਸੂਰ ਤਾਂ ਕੁੱਤੇ ਨੂੰ ਤਨ ਪ੍ਰਾਪਤ ਹੋਇਆ, ਉੱਦਾਂ ਹੀ ਉਸ ਬੰਦੇ ਨੂੰ ਵੀ ਤਨ ਪ੍ਰਾਪਤ ਹੋ ਗਿਆ। ਕੋਈ ਫਰਕ ਨਹੀਂ ਦੱਸਿਆ, ਇੱਕੋ ਹੀ ਬਰਾਬਰ ਹੈ ਦੋਏ। ਇਹਨਾਂ ਗੱਲਾਂ ਨੂੰ ਸਮਝਾਉਣ ਵਾਸਤੇ, ਇਹਨਾਂ ਗੱਲਾਂ ਦਾ ਗਿਆਨ ਦੇਣ ਵਾਸਤੇ ਮੁੱਢ ਤੋਂ ਲੈ ਕੇ, ਸਤਯੁਗ ਤੋਂ ਲੈ ਕੇ ਅਵਤਾਰ ਤੁਰੇ ਆਏ ਔਰ ਗਿਆਨ ਦਿੰਦੇ ਰਹੇ। ਗਿਆਨ ਅੱਗੇ ਤੋਂ ਅੱਗੇ ਉਹਨਾਂ ਦੇ ਪੈਰੋਕਾਰ, ਉਹਨਾਂ ਦੇ ਸੇਵਕ ਉਸ ਗਿਆਨ ਦਾ ਪ੍ਰਚਾਰ ਕਰਦੇ ਰਹੇ। ਜਿਨ੍ਹਾਂ ਜਿਨ੍ਹਾਂ ਨੇ ਉਸ ਗਿਆਨ ਨੂੰ ਮੰਨ ਲਿਆ, ਮੰਨ ਕੇ ਉਸ ਗਿਆਨ 'ਤੇ ਚੱਲ ਗਏ, ਉਹ ਕਿੱਥੇ ਪਹੁੰਚੇ, ਉਹਨਾਂ ਨੂੰ ਕੀ ਮਿਲਿਆ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ। ਉਹਨਾਂ ਨੂੰ ਇਹ ਪਦਵੀ ਪ੍ਰਾਪਤ ਹੋਈ ਹੈ ਜਿਸ ਪਦਵੀ ਵਾਲੇ ਪੁਰਖਾਂ ਦੀ ਅੱਜ ਤੁਸੀਂ ਯਾਦ ਮਨਾ ਰਹੇ ਹੋ। ਸਤਯੁਗ ਵਿੱਚ ਮਨੁੱਖਾਂ ਦੇ ਸੁਭਾਅ ਸੰਤੋਖੀ ਸਨ, ਲੋਭੀ ਨਾ ਸੀ। ਧਰਮੀ ਲੋਕ ਸਨ। ਧਰਮੀ ਲੋਕ ਕੁਦਰਤੀ ਗੱਲ ਹੈ, ਧਰਮੀ ਉਹ ਹੈ ਜਿਹੜਾ ਸੰਤੋਖੀ ਹੈ। ਲੋਭੀ ਪੁਰਖ ਧਰਮੀ ਹੋ ਨਹੀਂ ਸਕਦਾ, ਚਾਹੇ ਵੇਦ ਪੜ੍ਹ ਲਓ, ਚਾਹੇ ਗੁਰੂ ਗ੍ਰੰਥ ਸਾਹਿਬ ਜੀ ਪੜ੍ਹ ਲਓ, ਕਿਉਂਕਿ ਲੋਭੀ ਕਿਸੇ ਦਾ ਮਿੱਤਰ ਦੱਸਿਆ ਹੀ ਨਹੀਂ ਹੈ। ਜਿਹੜਾ ਲੋਭੀ ਹੈ ਉਹ ਕਿਸੇ ਦਾ ਸਕਾ ਨਹੀਂ ਹੈ। ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਜ਼ਿਕਰ ਹੈ, ਲੋਭੀ ਕਾ ਬੇਸਾਹੋ ਨਾ ਕੀਜੈ ਜੇ ਕਾ ਪਰ ਵਸਾਏ, ਅੰਤ ਕਾਲ ਤਿੱਥੇ ਤੋਹੇ ਜਿੱਥੇ ਹੱਥ ਨਾ ਪਾਏ। ਜਦੋਂ ਲੋਭੀ ਬੰਦੇ ਵੱਧ ਜਾਣ ਤੇ ਸੰਤੋਖ ਘਟ ਜਾਂਦਾ, ਜਦੋਂ ਸੰਤੋਖ ਵੱਧ ਜਾਵੇ ਤੇ ਲੋਭੀ ਘਟ ਜਾਂਦੇ। ਸਤਯੁਗ ਤਾਂ ਕਹਿੰਦੇ ਸੀ, ਉਦੋਂ ਸੰਤੋਖੀ ਬੰਦੇ ਸੀ, ਸਾਰੇ ਧਰਮ ਨਾਲ ਜੁੜੇ ਹੋਏ ਸੀ, ਸਤਯੁਗ ਸੀ। ਧਰਮੀ ਪੁਰਖ ਦੇ ਅੰਦਰ ਮਤਸਬ ਨਹੀਂ, ਧਰਮੀ ਪੁਰਖ ਦੇ ਅੰਦਰ ਝਗੜਾ ਨਹੀਂ, ਧਰਮੀ ਪੁਰਖ ਦੇ ਅੰਦਰ ਕੋਈ ਲੋਭ ਲਾਲਸਾ, ਕੋਈ ਮੋਹ ਮਮਤਾ ਨਹੀਂ ਹੈ। ਜਦੋਂ ਐਸਾ ਸਮਾਂ ਵਰਤ ਜਾਵੇ ਉਸ ਨੂੰ ਕਹਿੰਦੇ ਆ ਸਤਯੁਗ। ਕਿਸੇ ਦਾ ਹੱਕ ਨਹੀਂ ਖਾਣਾ, ਕਿਸੇ ਦੀ ਚੀਜ਼ ਨੂੰ ਹਥਿਆਉਣਾ ਨਹੀਂ, ਕਿਸੇ ਨੂੰ ਦੁਸ਼ਮਣ ਮਿੱਤਰ ਤਾਂ ਹੀ ਮਨੁੱਖ ਮੰਨਦਾ ਜਦੋਂ ਲੋਭ ਦੀ ਅੰਸ਼ ਉਹਦੇ ਅੰਦਰ ਵਸਦੀ ਹੈ। ਸਤਯੁਗ ਰਥ ਸੰਤੋਖ ਕਾ, ਧਰਮ ਕੇ ਰਥਵਾਹ। ਧਰਮ ਚਲਾਉਂਦਾ ਹੈ ਤੇ ਸੰਤੋਖ ਦਾ ਰਥ ਹੈ।